ਆਖਿਆ ਸੀਗਾ ਕਿ ਅਸ਼ਟਮੀ ਅਸ਼ਟ ਧਾਤਕੀ ਕਾਇਆ,
ਹਾਂ,
ਤੇ ਉਹ ਪਾਤਸ਼ਾਹੀ ਪਹਿਲੀ ਨੇ ਜਪਜੀ ਸਾਹਿਬ ਦੇ ਵਿੱਚ ਐਕਸਪਲੇਨ ਕੀਤਾ ਵੀ ਅਸ਼ਟ ਧਾਤਕੀ ਕਾਇਆ ਕੀ ਹੁੰਦੀ ਹੈ।
ਤੈਂ ਕੀ ਲੈਣਾ ਉਹ?
ਤੇ
ਤੇਰਾ ਸਵਾਲ ਕੀ ਹੈ, ਮੈਨੂੰ ਇਹ ਦੱਸ। ਇਹ ਸਵਾਲ ਨਹੀਂ ਇਹਦਾ, ਤੂੰ ਮੈਨੂੰ ਦੱਸ ਰਿਹਾ ਐਕਸਪਲੇਨ ਕੀ ਹੈ, ਸਵਾਲ ਦੱਸ ਕੀ ਹੈ। ਇਹਦਾ ਸਵਾਲ ਹੈ ਨਹੀਂ।
ਹਾਂਜੀ, ਸਵਾਲ ਇਹੀ ਹੈ ਜੀ ਕਿ ਉਹਦੇ ਵਿੱਚ ਅਕਾਲ ਮੂਰਤ ਉਹਨਾਂ ਨੇ ਵਰਤਿਆ ਹੈ, ਤੇ ਮੂਰਤ ਇਸ ਕਰ ਮੂਰਤ ਦਾ ਪੁੱਛਣਾ ਸੀ ਕਿ ਮੂਰਤ ਅਕਾਲ ਦੇ ਨਾਲ ਉਹਨਾਂ ਨੇ ਇਸ ਕਰਕੇ ਵਰਤਿਆ ਕਿ ਅਕਾਲ ਇਸ ਕਰਕੇ।
ਤੇ ਤੂੰ ਰਹਿਣ ਦੇ, ਤੂੰ ਆਪਣਾ ਪਹਿਲਾਂ ਆਪਣੇ ਆਪ ਨੂੰ ਸੁਧਾਰ ਲੈ ਮਾੜਾ ਮੋਟਾ। ਤੂੰ ਅਕਾਲ ਮੂਰਤ ਦੱਸਿਆ ਗੁਰੂ ਨਾਨਕ ਦੇ ਗਾਹਾਂ ਲੰਘਣ ਦੀਆਂ ਗੱਲਾਂ ਕਰਦਾ, ਸਵਾਲ ਹੈ ਤੇਰਾ। ਤੂੰ ਦੱਸ ਤੇਰੇ 'ਚ ਕਿੰਨੇ ਗੁਣ ਨੇ, ਕਿੰਨੇ ਔਗਣ ਨੇ। ਤੂੰ ਤਾਂ ਅਕਾਲ ਮੂਰਤ ਹੈ ਨਹੀਂ,
ਹਾਂਜੀ।
ਫਿਰ ਤੈਂ ਕੀ ਲੈਣਾ? ਪਹਿਲਾਂ ਆਪ ਤਾਂ ਬਣ ਜਾ ਅਕਾਲ ਮੂਰਤ, ਫਿਰ ਪਤਾ, ਫਿਰ ਉਹਦੀ ਸਮਝ ਆ ਜੂ। ਅਸਲ ਤੂੰ ਅਕਾਲ ਮੂਰਤ ਹੈ ਆਪ ਵੀ,
ਹਾਂਜੀ।
ਤੈਨੂੰ ਪਤਾ।
ਹਾਂਜੀ, ਜੋ
ਜਦੋਂ ਤੈਨੂੰ ਇਹ ਸਮਝ ਆ ਗਈ ਅਕਾਲ ਮੂਰਤ, ਉਦੋਂ ਸਵਾਲ ਪੁੱਛੀ। ਆਤਮਾ ਅਮਰ ਹੈ, ਆਤਮਾ ਅਕਾਲ ਮੂਰਤ ਹੈ।
ਹਾਂਜੀ।
ਤੈਨੂੰ ਇਹਨਾਂ ਦਾ ਪਤਾ ਨਹੀਂ, ਗੱਲਾਂ ਕਰਦਾ ਗਾਹਾਂ ਦੀ, ਬੈਠਾ ਰਹਿ ਆਰਾਮ ਨਾਲ। ਸਵਾਲ ਹੈ ਤੇਰਾ।